ਦੋਸਤੋ, ਕਹਿੰਦੇ ਆ ਵੀ ਆਉਣ ਵਾਲਾ ਸਮਾਂ ਤੇਰਾ ਬਾਈ ਦਾ। ਹਾਂਜੀ, ਇਹ ਉਸ ਬਾਈ ਦਾ ਸਮਾਂ ਆਉਣ ਵਾਲਾ ਹੈ ਜਿਹਨੂੰ ਕਿ ਏਅਰ ਕੰਡੀਸ਼ਨਰ ਕਹਿੰਦੇ ਆ। ਇਹ ਕਈ ਤਰ੍ਹਾਂ ਦੇ ਹੁੰਦੇ ਆ, ਵਿੰਡੋ, ਸਪਲਿਟ, ਤੇ ਇਹ ਤੋਂ ਬਿਨਾਂ ਇੱਕ ਮਿੰਟ ਵੀ ਗੁਜ਼ਾਰਾ ਨਹੀਂ ਹੁੰਦਾ। ਪਰ ਇਸ ਦੇ ਵੀ ਰੱਖਣ ਦੇ, ਇਸ ਨੂੰ ਵਰਤਣ ਦੇ ਕੁਝ ਸਿਸਟਮ, ਕੋਈ ਰੂਲ ਹੁੰਦੇ ਆ, ਜਿਨ੍ਹਾਂ ਸੰਬੰਧੀ ਅੱਜ ਜਾਣਕਾਰੀ ਦੇਣ ਲਈ ਆਪਾਂ ਗੱਲਬਾਤ ਕਰਾਂਗੇ ਮਸ਼ਹੂਰ ਰਾਮਪੁਰਾ ਫੂਲ ਦੇ ਮਿਸਤਰੀ ਰਾਮ ਸਿੰਘ ਜੀ ਨਾਲ ਤੇ ਜਾਣਾਂਗੇ ਵੀ ਏਸੀ ਨੂੰ ਲਗਾਉਣ ਲਈ, ਇਹਦੀ ਸਰਵਿਸ ਕਰਨ, ਖਰੀਦਣ ਤੇ ਇਹਦੀ ਸਾਂਭ ਸੰਭਾਲ ਲਈ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਸੋ ਆਓ ਚੱਲਦੇ ਹਾਂ। ਹਾਂਜੀ ਰਾਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਨਾਬ, ਇਹ ਆਉਣ ਵਾਲਾ ਸਮਾਂ ਹੁਣ ਏਸੀਆਂ ਦਾ, ਏਸੀ ਹੁੰਦੇ ਆ, ਵਿੰਡੋ ਹੁੰਦੇ ਆ, ਸਪਲਿਟ ਹੁੰਦੇ ਆ। ਪਹਿਲਾਂ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਜਿਹੜੇ ਲੱਗੇ ਹੋਏ ਏਸੀ ਹੈ ਤੇ ਹੁਣ ਗਰਮੀ ਆ ਗਈ, ਹੁਣ ਉਹ ਸ਼ੁਰੂ ਹੋਣਗੇ, ਵੀ ਉਹਨਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕੀ ਇਹਤਿਆਤ ਵਰਤਣੇ ਚਾਹੀਦੇ ਹੈ, ਵੀ ਕਿਸ ਤਰ੍ਹਾਂ ਦੀ ਉਹਦੀ ਸੰਭਾਲ ਹੋ ਜਾਏ ਤਾਂ ਕਿ ਉਹ ਖਰਾਬ ਨਾ ਹੋਣ, ਲੰਮਾ ਸਮਾਂ ਵਰਕ ਕਰਨ।
ਸਭ ਤੋਂ ਪਹਿਲਾਂ ਉਹਨਾਂ ਦੀ ਸਰਵਿਸ ਜ਼ਰੂਰੀ ਹੁੰਦੀ ਹੈ।
ਠੀਕ ਹੈ ਜੀ।
ਸਰਵਿਸ ਤੁਸੀਂ ਖੁਦ ਵੀ ਕਰ ਸਕਦੇ ਹੋ ਤੇ ਕਿਸੇ ਮਕੈਨਿਕ ਵੀ ਕਰਾ ਸਕਦੇ ਹੋ।
ਕਿਸ ਤਰ੍ਹਾਂ ਖੁਦ ਕਿਵੇਂ ਕਰ ਸਕਦਾ ਤੇ ਮਕੈਨਿਕ ਤੋਂ ਕਿਵੇਂ?
ਮਕੈਨਿਕ ਤੇ ਖੁਦ ਕਰਦਾ ਜੀ, ਤੁਸੀਂ ਥੋੜਾ ਧਿਆਨ ਰੱਖਣਾ ਪਊ ਤੁਹਾਨੂੰ ਜੀ।
ਹਾਂਜੀ।
ਕਰਨ ਲੱਗਿਆ ਜੀ। ਜਦੋਂ ਵੀ ਕਰਨਾ, ਵਾਟਰ ਪਾਣੀ ਮਾਰਨਾ ਜੀ ਤੁਸੀਂ ਏਸੀ ਨੂੰ, ਉਹ ਧਿਆਨ ਨਾਲ ਮਾਰਨਾ ਜੀ। ਇੱਕ ਜਿਹੜਾ ਖੋਲ੍ਹਣਾ ਏਸੀ, ਉਹ ਵੀ ਧਿਆਨ ਨਾਲ ਖੋਲ੍ਹਣਾ ਜੀ ਤੁਸੀਂ।
ਅੱਛਾ ਜੀ।
ਠੀਕ ਹੈ ਜੀ। ਨੰਬਰ 2, ਤੁਸੀਂ ਜਦੋਂ ਏਸੀ ਪਾਣੀ ਮਾਰਨਾ ਜੀ, ਉਦੋਂ ਏਸੀ ਖੋਲ੍ਹਣ ਲੱਗਿਆ ਧਿਆਨ ਰੱਖ ਕੇ ਤੁਸੀਂ ਆਪਦਾ ਇੰਡੋਰ ਖੋਲ੍ਹਣਾ ਜੀ। ਸਭ ਤੋਂ ਪਹਿਲਾਂ ਇੰਡੋਰ ਖੋਲ੍ਹ ਕੇ ਪਹਿਲਾਂ ਇੰਡੋਰ ਦਾ ਸਾਰੇ ਟੱਪ ਟੁੱਪ ਲਾਹ ਕੇ ਰੱਖ ਲੈਣੀ ਥੱਲੇ ਜੀ। ਉਹਨਾਂ ਨੂੰ ਤੁਸੀਂ ਪਾਣੀ ਨਾਲ ਧੋ ਦੇਣੇ ਜੀ।
ਇਹ ਤਾਂ ਉਹੀ ਮਾਰ ਸਕਦਾ ਜਿਹਨੂੰ ਮਾੜੀ ਮੋਟੀ ਨੌਲੇਜ ਹੋਵੇ ਇਹਦੇ ਬਾਰੇ, ਅੰਨੇ ਸਕਦਾ ਬੰਦਾ, ਆਮ ਬੰਦਾ ਤਾਂ ਨਹੀਂ
ਨਹੀਂ ਮਾਰ ਸਕਦਾ, ਨਹੀਂ ਮਾਰ ਸਕਦਾ ਜੀ। ਜਿਹਨੂੰ ਨੌਲੇਜ ਉਹੀ ਮਾਰ ਸਕਦਾ ਜੀ।
ਠੀਕ ਹੈ ਜੀ। ਜਿਹੜੇ ਹੁਣ ਆਮ ਬੰਦੇ ਵੀ ਕਈ ਵਾਰ ਪੰਗਾ ਲੈ ਲੈਂਦੇ ਆ ਵੀ ਮੈਂ ਕਰ ਲੈਂਦਾ ਸਰਵਿਸ।
ਨਹੀਂ ਲੈਣਾ ਨਹੀਂ ਚਾਹੀਦਾ ਜੀ।
ਉਹਦਾ ਕੀ ਨੁਕਸਾਨ ਕੀ ਹੋ ਜਾਂਦਾ ਜਾਂ ਕੀ?
ਉਹ ਕੁਛ ਵੀ ਨਹੀਂ ਹੋਇਆ, ਗੈਸ ਲੀਕੇਜ ਚਾਂਸ ਵੱਧ ਜਾਂਦੇ ਜੀ।
ਠੀਕ ਹੈ ਜੀ।
ਕੋਇਲ ਕੂਲ ਕੋਈ ਤਾਰ ਤੂਰ ਪੀਵੀਸੀ ਪਾਣੀ ਪੈ ਜਾਂਦਾ ਜੀ। ਇੰਡੋਰ ਦੀ ਫੈਨ ਮੋਟਰ 'ਚ ਪਾਣੀ ਪੈ ਜਾਂਦਾ ਜੀ। ਨੁਕਸਾਨ ਹੀ ਹੁੰਦਾ ਜੀ ਆਪ ਖੋਲ੍ਹਣ ਨਾਲ। ਜੇ ਜਾਣਕਾਰੀ ਫੇਰ ਹੀ ਖੋਲ੍ਹਣਾ ਚਾਹੀਦਾ ਜੀ।
ਇਹ ਸਰਵਿਸ ਇੱਕ ਤਰ੍ਹਾਂ ਦੀ ਹੁੰਦੀ ਹੈ ਜਾਂ ਵੱਖ-ਵੱਖ ਤਰ੍ਹਾਂ ਦੀ ਵੀ ਹੁੰਦੀ ਹੈ?
ਸਰਵਿਸ ਇੱਕ ਤਰ੍ਹਾਂ ਦੀ ਹੁੰਦੀ ਹੈ ਜੀ।
ਪਾਣੀ ਨਾਲ ਹੀ ਸਾਰੇ ਕਰਦੇ?
ਪਾਣੀ ਨਾਲ ਹੀ ਹੁੰਦੀ ਹੈ ਜੀ।
ਤੇ ਇਹਦਾ ਕੀ ਰੇਟ ਹੁੰਦਾ, ਵਿੰਡੋ ਦਾ ਕੀ ਤੇ ਸਪਲਿਟ ਦਾ ਕੁਛ?
ਅੱਡ ਅੱਡ ਰੇਟ ਹੁੰਦਾ ਜੀ, ਉਹ ਦੇਖ ਕੇ ਲੱਗਦਾ। ਵਿੰਡੋ ਦਾ ਹੁੰਦਾ ਜੀ 300 ਤੋਂ ਲੈ ਕੇ 400, 450 ਤਾਈਂ ਲੋਕਲ ਜੀ। ਫੀਲਡ ਤੋਂ 100 ਕੁ ਰੁਪਏ ਜ਼ਿਆਦਾ ਹੁੰਦਾ ਜੀ।
ਅੱਛਾ ਜੀ, ਤੇ ਸਪਲਿਟ ਦਾ ਜੀ?
ਸਪਲਿਟ ਦਾ 500, 600 ਰੁਪਏ ਤਾਈਂ ਹੁੰਦਾ ਜੀ।
ਠੀਕ ਹੈ ਜੀ। ਇਹ ਜਿਹੜਾ ਏਸੀ ਹੁੰਦਾ, ਇਹਦੇ ਇੱਕ ਫਿਲਟਰ ਜਾਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਜਿਹੜੀਆਂ ਕਿ ਉਹ
ਉਹ ਨਹੀਂ, ਉਹ ਟਾਈਮ ਟਾਈਮ ਸਾਫ਼ ਕਰਨੀ ਜੀ, 15 ਦਿਨਾਂ ਬਾਅਦ ਸਾਫ਼ ਕਰਨੀ ਜ਼ਰੂਰੀ ਹੁੰਦੀ ਹੈ ਜੀ।
ਠੀਕ ਹੈ। ਤੇ ਸਰਵਿਸ ਸਾਲ 'ਚ ਇੱਕ ਵਾਰੀ ਹੋਣੀ ਚਾਹੀਦੀ ਹੈ ਜਾਂ?
ਉਹ ਚੱਲ ਜਿੰਨਾ ਤੁਸੀਂ ਚਲਾਉਂਦੇ ਹੋ, ਉਸ ਹਿਸਾਬ ਨਾਲ ਦੇਖ ਕੇ ਜੀ, ਚੱਲਦਾ ਕਿੰਨਾ ਤੁਹਾਡਾ ਏਸੀ।
ਅੱਛਾ ਜੀ।
ਜੇ ਰੂਟੀਨ ਡੇਲੀ ਚੱਲਦਾ ਏਸੀ, ਦੋ ਸਰਵਿਸ ਜ਼ਰੂਰੀ ਹੈ ਜੀ।
ਸਾਲ 'ਚ, ਸੀਜ਼ਨ ਦੇ ਵਿੱਚ?
ਹਾਂ, ਸੀਜ਼ਨ ਦੋ ਸਰਵਿਸ ਜ਼ਰੂਰੀ ਹੈ।
ਇੱਕ ਇਹ ਜਦੋਂ ਸੀਜ਼ਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਇਹ ਖੜਾ ਰਹਿੰਦਾ, ਉਸ ਤੋਂ ਪਹਿਲਾਂ ਵੀ ਸਰਵਿਸ ਕਰਾ ਕੇ ਖੜਾਉਣਾ ਚਾਹੀਦਾ ਜਾਂ ਫਿਰ?
ਨਹੀਂ, ਸਰਵਿਸ ਕਰਾ ਕੇ ਖੜਾ ਹੋਵੇ ਬਾਹਲਾ ਵਧੀਆ ਜੀ ਇਹਦਾ। ਡਸਟ ਖਤਮ ਹੋ ਜਾਂਦੀ, ਮਿੱਟੀ ਘੱਟਾ ਸਾਰਾ ਨਿਕਲ ਜਾਂਦਾ ਇਹਨਾਂ ਦਾ।
ਠੀਕ ਹੈ ਜੀ।
ਇਹਦੇ ਜਿਹੜਾ ਹੁਣ ਏਸੀ ਹੈ, ਹੁਣ ਕਈ ਤਰ੍ਹਾਂ ਦੇ ਚੱਲੇ ਵੇ, ਇੱਕ ਕਹਿੰਦੇ ਇਨਵਰਟਰ ਏਸੀ।
ਹਾਂ ਹਾਂ ਜੀ, ਹਾਂ।
ਉਸ ਦੀ ਕੋਈ ਸਰਵਿਸ ਇਹਦੇ ਨਾਲ ਵੱਖਰੀ ਤੇ ਜਾਂ ਉਹਦੇ 'ਚ
ਹਾਂ, ਉਹਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਸਰਵਿਸ ਕਰਨ ਲਈ।
ਕੀ ਉਹਦਾ ਧਿਆਨ ਰੱਖਣਾ?
ਉਹਦਾ ਜਿਹੜਾ ਬਲੋਰ ਹੁੰਦਾ ਜੀ, ਜੇ ਉਹਦਾ ਪ੍ਰੈਸ਼ਰ ਨਾਲ ਪਾਣੀ ਪੁੱਠਾ ਵੱਜੇ ਤਾਂ ਉਹਦੀ ਫੈਨ, ਇੰਡੋਰ ਦੀ ਫੈਨ ਮੋਟਰ ਮੱਚ ਜਾਂਦੀ ਜੀ।
ਅੱਛਾ ਜੀ।
ਜਾਂ ਪੀਸੀਬੀ ਸ਼ਾਰਟ ਹੋ ਜਾਂਦੀ ਜੀ।
ਉਹ ਮੇਰੇ ਖਿਆਲ ਰਿਪੇਅਰ ਵੀ ਔਖੀ ਹੈ ਉਹਦੀ।
ਰਿਪੇਅਰ ਬਹੁਤ ਮਹਿੰਗੀ ਹੈ ਜੀ ਉਹਨਾਂ ਦੀ।
ਠੀਕ ਹੈ ਜੀ। ਉਹ ਤਾਂ ਇਨਵਰਟਰ ਏਸੀ ਠੀਕ ਆ ਦੂਸਰੇ ਨਾਲੋਂ?
ਇਨਵਰਟਰ ਏਸੀ ਬੈਸਟ ਹੈ ਜੀ ਇਸ ਟਾਈਮ ਜੀ। ਲਾਈਟ ਹਾਂ ਜੀ, ਹਾਂ ਜੀ।
ਜੇ ਉਹਦੀ ਸੰਭਾਲ ਸਹੀ ਰੱਖੀ ਹੋਵੇ। ਜਿਹੜੇ ਹੁਣ ਆਪਣੇ ਆਮ ਨਾਰਮਲ ਏਸੀ ਚੱਲਦੇ ਆ, ਇੱਕ ਵਿੰਡੋ ਹੁੰਦਾ, ਇੱਕ ਸਪਲਿਟ ਹੁੰਦਾ।
ਹਾਂਜੀ।
ਇਹ ਕਿਸ ਹਿਸਾਬ ਨਾਲ ਲੈਣਾ ਚਾਹੀਦਾ ਵੀ ਕਿੰਨਾ ਵੱਡਾ ਕਮਰਾ ਹੋਵੇ, ਕਿਹਨੂੰ ਕਿਹੜਾ ਏਸੀ ਸਹੀ ਰਹਿੰਦਾ?
ਇਹ ਕਮਰੇ ਦਾ ਸਾਈਜ਼ ਦੇ ਹਿਸਾਬ ਨਾਲ ਏਸੀ ਲਵਾਉਣਾ ਚਾਹੀਦਾ।
ਕਿੰਨੇ ਕਿੰਨੇ ਸਾਈਜ਼ ਨੂੰ ਕਿਹੜਾ ਏਸੀ ਹੁੰਦਾ?
10 ਬਾਈ 10 ਕਮਰੇ 1 ਟਨ ਦਾ ਏਸੀ ਵਧੀਆ ਕੰਮ ਕਰਦਾ ਜੀ।
10 ਬਾਈ?
ਹਾਂਜੀ, 10 ਦੇ ਜੀ।
ਠੀਕ ਹੈ ਜੀ।
ਉਹਦਾ ਧਿਆਨ ਰੱਖਣਾ ਪੈਂਦਾ ਜੀ, ਧੁੱਪ ਕਿਹੜੇ ਕਿਹੜੇ ਸਾਈਡ 'ਚ ਪੈ ਰਹੀ ਹੈ।
ਆਮ ਨਾਰਮਲ ਕਮਰੇ 12 14 ਦੇ ਹੁੰਦੇ ਆ।
ਉੱਥੇ 1.5 ਟਨ ਦਾ ਚੱਲਦਾ ਜੀ।
1.5 ਟਨ ਦਾ। ਤੇ ਜੇ ਵਿੰਡੋ ਸਪਲਿਟ 'ਚ ਕੋਈ ਫਰਕ?
ਕੋਈ ਫਰਕ ਨਹੀਂ ਜੀ, ਬਸ ਜਿਹਦੇ ਵਿੰਡੋ ਲੱਗਦਾ ਥਾਂ ਹੈਗੀ ਤਾਂ ਵਿੰਡੋ ਲਾ ਲਓ, ਨਹੀਂ ਸਪਲਿਟ ਬੈਸਟ ਹੁੰਦਾ ਜੀ।
ਜ਼ਿਆਦਾ ਵਧੀਆ ਕਿਹੜਾ, ਵਿੰਡੋ ਕਿ ਸਪਲਿਟ?
ਸਪਲਿਟ ਜੀ।
ਮੈਂ ਕਹਿ ਰਿਹਾ ਕਿਤੇ ਵਿੰਡੋ ਜ਼ਿਆਦਾ ਬੈਸਟ ਹੁੰਦਾ।
ਵਿੰਡੋ ਦੇ ਉੱਥੇ ਲੱਗਦੇ ਜਿੱਥੇ ਥਾਂ ਹੋਵੇ, ਨਹੀਂ ਵਿੰਡੋ ਦੀ ਥੋੜੀ ਸਾਊਂਡ ਦੀ ਪ੍ਰੋਬਲਮ ਹੁੰਦੀ ਹੈ ਜੀ, ਦਿੱਕਤ ਆਉਂਦੀ ਜੀ।
ਠੀਕ ਹੈ ਜੀ।
ਸਪਲਿਟ ਹੁੰਦਾ ਜੀ, ਉਹ ਸਾਇਲੈਂਟ ਚੱਲਦਾ ਜੀ।
ਹੁਣ ਆਪਾਂ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਕੰਮ ਕਰ ਰਹੇ ਹਾਂ ਜਿਹਨਾਂ ਦੇ?
ਅਸੀਂ ਗੋਦਰੇਜ ਦਾ ਕਰ ਰਹੇ ਹਾਂ ਇਸ ਟਾਈਮ।
ਠੀਕ ਹੈ ਜੀ, ਉਹਦੀ ਸਰਵਿਸ ਵਗੈਰਾ ਸਾਰਾ ਕੁਝ?
ਹਾਂਜੀ।
ਤੇ ਜਿਹੜੇ ਹੁਣ ਏਸੀ ਆ ਰਹੇ ਆ ਮਾਰਕੀਟ ਦੇ ਵਿੱਚ, ਹੁਣ ਕਹਿ ਰਹੇ ਵੀ ਕਈ ਨਵੀਂ ਤਕਨੀਕ ਦੇ ਆ ਜਾਂਦੇ, ਇੱਕ ਸਟੈਂਡਿੰਗ ਜਿਹਾ ਵੀ ਏਸੀ ਹੈਗਾ ਘਰੇ, ਹਾਲ ਚ ਲਈ ਫਿਰਦੇ ਆ, ਉਹ ਕਿਵੇਂ ਕੰਮ ਕਰਦਾ?
ਹਾਂਜੀ। ਹਾਂ ਜੀ। ਉਹ ਸਟੈਂਡਿੰਗ ਏਸੀ ਹੁੰਦਾ ਜੀ, ਉਹ ਰੂਮ ਦੇ ਵਿੱਚ ਕਿਤੇ ਵੀ ਕੋਨੇ ਧਰ ਸਕਦੇ ਹੋ ਤੁਸੀਂ ਜੀ ਉਹ।
ਅੱਛਾ ਜੀ।
ਉਹ ਆਪਣਾ ਕੂਲਰ ਨੂੰ ਵਰਤ ਸਕਦੇ ਜੀ ਉਹਨੂੰ।
ਉਹਦਾ ਬੈਨੀਫਿਟ ਕੀ ਹੈ? ਉਹਦੇ ਨਾਲ ਕੋਈ ਖਰਚਾ ਖੁਰਚਾ ਘੱਟ ਹੁੰਦਾ ਜਾਂ ਕੀ ਹੁੰਦਾ?
ਨਹੀਂ, ਏਸੀ ਬੈਨੀਫਿਟ ਇਹ ਹੈ, ਉਹਨੂੰ ਚੱਕ ਕੇ ਕਿਸੇ ਰੂਮ 'ਚ ਰੱਖ ਸਕਦੇ ਜੀ ਆਪਾਂ ਨੂੰ।
ਅੱਛਾ ਜੀ।
ਰੇਟ ਰੂਟ ਥੋੜਾ ਸਪਲਿਟ ਨਾਲੋਂ ਮਹਿੰਗਾ ਹੁੰਦਾ ਜੀ ਥੋੜਾ ਜਿਹਾ।
ਏਸੀ ਹੈ, ਏਸੀਆਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਨਵੀਂ ਤਕਨੀਕ ਵੀ ਇਸ ਵਾਰ ਆ ਰਹੀ ਹੈ?
ਅੱਜ ਕੱਲ੍ਹ ਡਿਊਲ ਇਨਵਰਟਰ ਏਸੀ ਆ ਰਹੇ ਆ ਜੀ।
ਅੱਛਾ ਜੀ।
ਉਹਨਾਂ ਦੀ ਕੂਲਿੰਗ ਫਾਸਟ ਹੈ ਜੀ ਤੇ ਲਾਈਟ ਵੀ ਘੱਟ ਖਾਂਦੀ ਜੀ।
ਕੀ ਕੀ ਫਰਕ ਆ ਉਹਦੇ ਚ, ਕੀ ਉਸ?
ਉਹ ਕੰਪਰੈਸਰ ਦਾ ਫਰਕ ਪਾਇਆ ਹੋਇਆ ਜੀ ਉਹਨਾਂ ਨੇ।
ਕੰਪਰੈਸਰ ਵੱਡਾ ਜਾਂ ਛੋਟਾ ਕਰੇ?
ਨਹੀਂ, ਕੰਪਰੈਸਰ ਸੇਮ ਹੈ, 1.5 ਟਨ ਦਾ, ਉਹ ਅੰਦਰੋਂ ਫਰਕ ਪਾਇਆ ਜੀ ਉਹ।
ਰੇਟ ਦਾ ਕਿੰਨਾ ਕੁ ਫਰਕ ਹੈ?
ਰੇਟ ਦਾ ਕੋਈ ਫਰਕ ਨਹੀਂ, ਉਹੀ ਰੇਟ, ਸੇਮ ਰੇਟ ਹੈ ਜੀ।
ਸੇਮ।
ਨਵੀਂ ਤਕਨੀਕ ਹੈ, ਉਹੀ ਰੇਟ ਹੈ ਜੀ।
ਠੀਕ ਹੈ। ਬਿਜਲੀ ਬਿੱਲ, ਬਿਜਲੀ ਦੀ ਕੰਜ਼ੰਪਸ਼ਨ?
ਬਹੁਤ ਘੱਟ ਹੈ ਜੀ।
ਘੱਟ ਆ ਤੇ?
ਹਾਂਜੀ।
ਇਹ ਆਨਲਾਈਨ ਮਿਲਦਾ ਜਾਂ ਆਫਲਾਈਨ ਵੀ ਕੰਪਨੀ ਵੱਲੋਂ ਆਏ ਵੇ?
ਆਨਲਾਈਨ ਮਿਲਦਾ ਜੀ, ਆਫਲਾਈਨ ਵੀ ਮਿਲਦਾ ਜੀ।
ਅੱਛਾ, ਆਮ ਕੰਪਨੀਆਂ ਜਿਹੜੀ ਆਪਣੇ ਚੱਲਦੀਆਂ ਨੇ?
ਹਰੇਕ ਕੰਪਨੀ 'ਚ ਮਿਲਦਾ ਜੀ ਉਹ।
ਹਰੇਕ ਕੰਪਨੀ ਦੇ ਵਿੱਚ। ਇੱਕ ਏਸੀ ਨੂੰ ਜਿਹੜਾ ਸਟੈਬਲਾਈਜ਼ਰ ਹੁੰਦਾ, ਉਹ ਕਈ ਥਾਂ ਤੇ ਹੁਣ ਨਹੀਂ ਲਾਉਂਦੇ, ਉਹਦੇ ਨਾਲ ਕੋਈ ਫਰਕ ਪੈ ਰਿਹਾ ਵੀ ਏਸੀ ਦਾ ਲਾਉਣਾ ਚਾਹੀਦਾ ਹੈ ਜਾਂ ਨਹੀਂ ਲਾਉਣਾ ਚਾਹੀਦਾ?
ਉਹ ਜੀ ਲਾਈਟ ਦੀ ਕੰਡੀਸ਼ਨ ਦੇਖ ਕੇ ਹੁੰਦਾ ਜੀ, ਲਾਈਟ ਕਿੰਨੀ ਕੁ ਆ ਰਹੀ ਤੁਹਾਡੀ, ਵੱਧ ਘੱਟ ਹੋ ਰਹੀ ਹੈ ਤਾਂ ਜ਼ਰੂਰੀ ਹੁੰਦਾ ਜੀ।
ਵੱਧ ਘੱਟ ਹੁੰਦੀ ਹੋਵੇ ਤਾਂ ਜ਼ਰੂਰੀ ਹੁੰਦਾ।
ਨਹੀਂ, ਵੈਸੇ ਲੋੜ ਨਹੀਂ।
ਘੱਟੋ ਘੱਟ ਕਿੰਨੀ ਹੋਣੀ ਜ਼ਰੂਰੀ ਹੈ ਵੀ ਰੈਗੂਲਰ ਆਉਂਦੀ ਹੋਵੇ?
180 ਵੋਲਟ ਦੇ ਇਨਵਰਟਰ ਸਟਾਰਟ ਹੋ ਜਾਂਦਾ ਜੀ।
180 ਦੇ ਇਨਵਰਟਰ ਏਸੀ ਸਟਾਰਟ ਹੋ ਜਾਂਦਾ।
ਹਾਂਜੀ।
ਔਰ ਦੂਸਰਾ ਏਸੀ?
ਦੂਸਰਾ ਵੈਸੇ ਨਹੀਂ ਹੁੰਦਾ ਜੀ, ਉਹ 220 ਲਾਈਟ
220। ਜੇ 220 ਰੈਗੂਲਰ ਆ ਰਹੀ ਹੈ, ਫਿਰ ਸਟੈਬਲਾਈਜ਼ਰ ਦੀ ਲੋੜ
ਇਹ ਲੋੜ ਨਹੀਂ ਜੀ। ਨਹੀਂ ਲੋੜ।
ਇੱਕ ਅਰਥ ਵੀ ਕਦੇ ਕਰਾਉਣਾ ਜ਼ਰੂਰੀ ਹੁੰਦਾ ਹੈ?
ਇਨਵਰਟਰ ਏਸੀ ਵਾਸਤੇ ਜ਼ਰੂਰੀ ਹੁੰਦਾ ਜੀ ਵੈਸੇ।
ਇਨਵਰਟਰ ਏਸੀ ਵਾਸਤੇ।
ਹਾਂਜੀ।
ਕਿਸ ਕਿਸ ਗੱਲ ਤੋਂ ਹੁੰਦਾ ਉਹ?
ਉਹ ਏਸੀ ਇਨਵਰਟਰ ਹੁੰਦਾ, ਮਤਲਬ ਇਨਵਰਟਰ ਜਿਹੜੀ ਹੈਗੀ ਜੀ ਉਹਦੀ, ਉਹ ਅਰਥ ਤੋਂ ਬਿਨਾਂ ਅਰਥ ਲੀਕੇਜ ਦੀ ਲੈਣ ਲੱਗ ਜਾਂਦਾ, ਕਸਟਮਰ ਨੂੰ ਵਹਿਮ ਪੈ ਜਾਂਦਾ ਜੀ। ਅਰਥ ਲੀਕੇਜ, ਅਰਥ ਲੱਗਿਆ ਹੋਊ ਤਾਂ ਉਹ ਕਰੰਟ ਨਹੀਂ ਹੁੰਦਾ ਜੀ, ਨਾ ਏਸੀ ਲਾਈਫ ਵੱਧ ਜਾਂਦੀ ਜੀ।
ਠੀਕ ਹੈ। ਇੱਕ ਜਿਹੜਾ ਰਾਮ ਸਿੰਘ ਜੀ, ਆਮ ਦੇਖਿਆ ਜਾਂਦਾ ਵੀ ਏਸੀ ਦੇ ਵਿੱਚੋਂ ਪਾਣੀ ਦੀਆਂ ਬੂੰਦਾਂ ਜਿਹੀਆਂ ਡਿੱਗਦੀਆਂ ਰਹਿੰਦੀਆਂ, ਉਹ ਕਿਸ ਕਾਰਨ ਹੁੰਦਾ ਤੇ ਉਹ ਕਿਉਂ ਨਹੀਂ ਬੰਦ ਹੁੰਦਾ?
ਉਹ ਸਰਵਿਸ ਦਾ ਕਾਰਨ ਹੁੰਦਾ ਜੀ। ਪ੍ਰੋਪਰ ਸਰਵਿਸ ਨਾ ਹੋਏ, ਉਹਦੇ ਨਾਲ ਹੁੰਦਾ ਜੀ।
ਨਹੀਂ, ਫਿਰ ਉਹ ਪਾਈਪ ਵਿੱਚ ਦੀ ਪਾਣੀ ਬਾਹਰ ਕਿਉਂ ਨਹੀਂ ਜਾਂਦਾ?
ਉਹ ਡਰੇਨ ਬਲੌਕ ਹੋ ਜਾਂਦੀ ਹੈ ਜੀ।
ਅੱਛਾ ਜੀ, ਉਹ ਵੀ ਸਰਵਿਸ ਕਰ ਗਈ, ਪਰ ਅਸੀਂ ਦੇਖਿਆ ਕਿ ਬਸ ਸਰਵਿਸ ਕਰਾਉਣ ਤੋਂ ਬਾਅਦ ਵੀ ਨਹੀਂ ਹਟਦੀ ਇਹ।
ਉਹ ਪ੍ਰੋਪਰ ਸਰਵਿਸ ਨਹੀਂ ਹੁੰਦੀ, ਪਿਛਲੀ ਡਰੇਨ ਪ੍ਰੋਪਰ ਸਰਵਿਸ ਕਰਦੇ ਨਹੀਂ ਜੀ।
ਠੀਕ ਹੈ ਜੀ।
ਫਿਰ ਕਈ ਵਾਰ ਉਤਾਰ ਕੇ ਵੀ ਸਰਵਿਸ ਕਰਨਾ ਪੈਂਦਾ ਜੀ ਫਿਰ।
ਉਤਾਰ ਕੇ ਸਰਵਿਸ ਕਰਨ ਦਾ ਕਿੰਨਾ ਖਰਚਾ ਆਉਂਦਾ ਫਿਰ?
ਉਹ ਡਬਲ ਹੋ ਜਾਂਦਾ ਜੀ।
ਡਬਲ ਹੋ ਜਾਂਦਾ। ਰਾਮਪੁਰਾ ਫੂਲ ਤੇ ਆਸੇ-ਪਾਸੇ ਦੇ ਇਲਾਕੇ ਦੇ ਲੋਕਾਂ ਨੇ ਜੇ ਸਾਥੋਂ ਸਰਵਿਸ ਕਰਾਉਣੀ ਹੋਵੇ, ਤੁਹਾਡਾ ਮੋਬਾਈਲ ਨੰਬਰ ਕੀ ਹੈ?
ਮੇਰਾ ਮੋਬਾਈਲ ਨੰਬਰ 98886 30044।
30। ਘਰੇ ਏਸੀ ਦੀ ਸਰਵਿਸ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਹਲਕੇ ਤਰੀਕੇ ਦੱਸਦੇ ਆ ਕਿ ਕਿਸ ਤਰ੍ਹਾਂ ਤੁਸੀਂ ਏਸੀ ਦੀ ਸਰਵਿਸ ਕਰਕੇ ਡੰਗ ਟਪਾ ਸਕਦੇ ਹੋ। ਹਾਂਜੀ ਸੁਨੀਲ ਜੀ, ਘਰੇ ਜੇ ਏਸੀ ਦੀ ਸਰਵਿਸ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰੀਏ, ਕੀ ਧਿਆਨ ਰੱਖਣਾ?
ਸਭ ਤੋਂ ਪਹਿਲਾਂ ਤਾਂ ਸਭ ਨੂੰ ਮੇਰੇ ਵੱਲੋਂ ਨਮਸਤੇ, ਸਤਿ ਸ੍ਰੀ ਅਕਾਲ ਜੀ। ਉਸ ਤੋਂ ਬਾਅਦ ਕੁਝ ਬੇਸਿਕ ਗੱਲਾਂ ਨੇ ਜੀ, ਜਿਨ੍ਹਾਂ ਨਾਲ ਆਪਾਂ ਨੂੰ ਨੌਲੇਜ ਹੋਣੀਆਂ ਚਾਹੀਦੀਆਂ ਨੇ। ਜੇਕਰ ਕੋਈ ਵੀ ਪਰਸਨ ਵਿਦਆਊਟ ਐਨੀ ਮਕੈਨਿਕ ਖੁਦ ਸਰਵਿਸ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਕਿ ਇਸ ਨੂੰ ਓਪਨ ਕਰਨ ਲਈ ਥੋੜਾ ਦੇਖਣਾ ਪਏਗਾ ਕਿ ਤੁਹਾਨੂੰ ਇਸ ਦੇ ਲੌਕ ਕਿੱਥੇ ਨੇ, ਤਾਂ ਉਹਨਾਂ ਨੂੰ ਤੁਹਾਨੂੰ ਦੇਖ ਕੇ ਹੀ ਖੋਲ੍ਹਣਾ ਪਏਗਾ। ਜੇਕਰ ਤੁਸੀਂ ਇੱਥੇ ਅਣਗਹਿਲੀ ਕਰ ਜਾਂਦੇ ਹੋ ਤਾਂ ਤੁਹਾਡੇ ਲੌਕ ਜੋ ਹੈ ਬ੍ਰੇਕ ਹੋ ਜਾਂਦੇ ਆ। ਤਾਂ ਫਿਰ ਇਹ ਵਾਈਬ੍ਰੇਟ ਕਰਨ ਦੇ ਨਾਲ ਨਾ, ਆਹ ਦੇਖੋ, ਇੱਥੇ ਨਿਗਾਹ ਮਾਰੋ ਜੀ, ਇਹ ਲੌਕਸ ਨੇ। ਜੇਕਰ ਇਹ ਟੁੱਟ ਜਾਣਗੇ ਤਾਂ ਜਦ ਏਸੀ ਚੱਲੇਗਾ ਤਾਂ ਵਾਈਬ੍ਰੇਟ ਕਰਕੇ ਆਵਾਜ਼ ਕਰੇਗਾ। ਉਸ ਤੋਂ ਬਾਅਦ ਸੈਕੰਡ ਕੰਡੀਸ਼ਨ ਦੇ ਵਿੱਚ ਇਹ ਫਿਲਟਰ ਨੇ ਜੀ ਏਸੀ ਦੇ, ਇਹਨਾਂ ਨੂੰ ਫਿਲਟਰ ਕਿਹਾ ਜਾਂਦਾ ਹੈ। ਇਸ ਨੂੰ ਤੁਸੀਂ ਈਜ਼ੀਲੀ ਰਿਮੂਵ ਕਰੋ ਹਲਕੇ ਹੱਥ ਨਾਲ। ਆਹ ਦੇਖੋ ਜੀ, ਇਹ ਟੋਟਲੀ ਡਸਟ ਦੇ ਭਰੇ ਹੁੰਦੇ ਨੇ। ਇਹਨਾਂ ਨੂੰ ਬਾਅਦ ਦੇ ਵਿੱਚ ਤੁਸੀਂ ਵਾਸ਼ ਕਰ ਸਕਦੇ ਹੋਗੇ।
ਤੇ ਆਹ ਪਾਣੀ ਨਾਲ, ਸਰਫ ਨਾਲ?
ਹਾਂਜੀ, ਪਹਿਲਾਂ ਇਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਝਾੜਨ ਦੀ।
ਠੀਕ ਹੈ ਜੀ।
ਡਾਇਰੈਕਟ ਪਾਣੀ ਨਾ ਮਾਰੋ, ਪਹਿਲਾਂ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਜਿੰਨਾ ਤੁਸੀਂ ਝਾੜ ਸਕਦੇ ਹੋ ਝਾੜੋ, ਉਸ ਤੋਂ ਬਾਅਦ ਇਸ ਨੂੰ ਪਾਣੀ ਦੇ ਨਾਲ ਵਾਸ਼ ਕਰ ਲਓ। ਤਾਂ ਉਸ ਤੋਂ ਬਾਅਦ ਦੇਖੋ ਜੀ, ਕੁਝ ਹੋਰ ਗੱਲਾਂ ਜੋ ਧਿਆਨ ਦੇਣ ਯੋਗ ਗੱਲਾਂ ਨੇ। ਇੱਥੇ ਏਸੀ ਦੀ ਪੀਸੀਬੀ ਹੈ ਜੀ, ਜੋ ਮੈਂ ਤੁਹਾਨੂੰ ਖੋਲ ਕੇ ਦਿਖਵਾ ਵੀ ਦਿੰਦਾ।
ਇਹ ਜਿਹੜੇ ਫਿਲਟਰ ਆ, ਇਹ ਮਹੀਨੇ ਦੇ ਵਿੱਚ ਸਾਫ਼ ਕਰਨੇ ਚਾਹੀਦੇ?
ਹਾਂਜੀ, ਤਕਰੀਬਨ 15 ਦਿਨਾਂ ਬਾਅਦ, 15 ਮਹੀਨੇ ਦੇ ਵਿੱਚ ਤਾਂ ਮੰਨੋ ਕਿ ਦੋ ਵਾਰੀ ਤੁਹਾਨੂੰ ਸਾਫ਼ ਕਰਨੇ ਹੀ ਚਾਹੀਦੇ ਨੇ।
ਹਾਂ, ਵੀ ਇੰਨੇ ਇੰਨੇ ਕੰਮ ਲਈ ਬਾਰ-ਬਾਰ ਮਕੈਨਿਕ ਨੂੰ ਨਹੀਂ ਬੁਲਾਇਆ ਜਾਂਦਾ, ਇੰਨੇ ਕੁ ਤਾਂ ਆਪਾਂ ਨੂੰ ਬੁਲਾਉਣਾ ਚਾਹੀਦਾ।
ਹਾਂ, ਬਾਰ-ਬਾਰ ਮਕੈਨਿਕ ਨੂੰ ਨਹੀਂ। ਇਸ ਦੇ ਨਾਲ ਤੁਹਾਨੂੰ ਤੁਹਾਡੇ ਪ੍ਰੋਡਕਟ ਦੀ ਲਾਈਫ ਵੀ ਵਧੇਗੀ ਜੀ ਤੇ ਉਸ ਦੀ ਜੋ ਪਰਫਾਰਮੈਂਸ ਹੈ ਉਹ ਵੀ ਵਧੀਆ ਰਹੇਗੀ। ਦੇਖੋ ਜੀ, ਇੱਥੇ ਇਸ ਦਾ ਸਾਰਾ ਸਰਕਲ ਹੈ। ਇਹਨਾਂ ਵਾਇਰਸ ਨੂੰ ਤੁਸੀਂ ਕਵਰ ਕਰਨਾ ਹੀ ਕਰਨਾ ਹੈ, ਇਸ ਨੂੰ ਇਗਨੋਰ ਨਹੀਂ ਕਰਨਾ। ਆਪਣੀ ਜੋ PCB ਦੀ ਟੱਚ ਪੈਨਲ ਹੈ ਜਾਂ ਮਤਲਬ ਕਿ LED panel ਕਹਿ ਸਕਦੇ ਆਪਾਂ ਇਸ ਨੂੰ, ਇਸ ਨੂੰ ਵੀ ਬਚਾਉਣਾ। ਤਾਂ ਉਸ ਤੋਂ ਬਾਅਦ ਇਸ ਨੂੰ ਕੂਲਿੰਗ ਕੋਇਲ ਕਿਹਾ ਜਾਂਦਾ ਜੀ। ਇਸ ਨੂੰ ਵਿਸ਼ੇਸ਼ ਰੂਪ ਨਾਲ ਤੁਸੀਂ ਸਾਫ਼ ਕਰਨਾ ਜੀ ਪ੍ਰੋਪਰ ਢੰਗ ਨਾਲ। ਇਸ ਦੇ ਵਿੱਚ ਜੋ ਬਲੋਰ ਲੱਗਿਆ ਹੈ ਉਸ ਦਾ ਧਿਆਨ ਰੱਖਣਾ ਕਿ ਉਹ ਕਿਤੇ ਬ੍ਰੇਕ ਨਾ ਹੋਵੇ, ਕਿਉਂਕਿ ਇਸ ਨੂੰ ਵਾਸ਼ ਕਰਨ ਲਈ ਤੁਹਾਡਾ ਜੋ ਵੀ ਪਾਣੀ ਦਾ ਸੋਰਸ ਹੈ, ਜਿਸ ਰਾਹੀਂ ਵੀ ਤੁਸੀਂ ਪਾਣੀ ਮਾਰ ਰਹੇ ਹੋ, ਉਹ ਡਾਇਰੈਕਟ ਨਹੀਂ ਵੱਜਣਾ ਚਾਹੀਦਾ। ਬਲੋਰ ਨੂੰ ਕੋਸ਼ਿਸ਼ ਕਰੋ ਵੀ ਫੜੋ ਫੜੋ ਤੇ ਉਸ ਨੂੰ ਘੁੰਮਣ ਨਾ, ਰੋਟੇਟ ਨਾ ਹੋਣ ਦਿਓ। ਜੇਕਰ ਇਸ ਤਰ੍ਹਾਂ ਹੁੰਦਾ ਤਾਂ ਅੱਜ ਕੱਲ੍ਹ ਦੇਖੋ ਜੀ, ਹਰ ਇੱਕ AC ਦੇ ਵਿੱਚ DC motors ਨੇ ਜੋ ਆਟੋਮੈਟਿਕਲੀ ਕਰੰਟ ਜਨਰੇਟ ਕਰ ਲੈਂਦੀਆਂ ਨੇ, ਤਾਂ ਉਸ ਨਾਲ ਤੁਹਾਨੂੰ ਤੁਹਾਡੀ PCB Las ਹੋ ਸਕਦੀ ਹੈ ਜੀ, ਤੁਹਾਡੀ ਮੋਟਰ ਲਾਸ ਹੋ ਸਕਦੀ ਹੈਗੀ। ਤਾਂ ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ ਆਪਣੇ ਕੂਲਿੰਗ ਕੋਇਲ ਤੇ। ਦੇਖੋ ਇਸ ਕੂਲਿੰਗ ਕੋਇਲ ਦੀ ਕੀ ਹਾਲਤ ਹੈ। ਤਾਂ ਇਸ ਨੂੰ ਤੁਸੀਂ ਪ੍ਰੋਪਰ ਢੰਗ ਨਾਲ ਸਰਵਿਸ ਕਰਨਾ ਹੈ। ਧਿਆਨ ਰੱਖਣਾ ਹੈ ਕਿ AC ਦੇ ਨੀਚੇ ਜੋ ਵੀ ਇਲੈਕਟ੍ਰੋਨਿਕ ਪੁਆਇੰਟਸ ਨੇ ਉਹਨਾਂ ਨੂੰ ਕਵਰ ਕਰ ਲਿੱਤਾ ਜਾਵੇ, ਤਾਂ ਜੋ ਇੱਥੋਂ ਪਾਣੀ ਜੋ ਗਿਰਦਾ ਹੈ ਉਹ ਉਸ ਪੁਆਇੰਟਾਂ ਦੇ ਵਿੱਚ ਨਾ ਜਾਵੇ। ਤੇ ਇਸ ਨੂੰ ਮੈਂ ਤਾਂ ਇਹੋ ਸੁਜੈਸਟ ਕਰਾਂਗਾ ਕਿ ਫਸਟ ਟਾਈਮ ਤੁਸੀਂ ਮਕੈਨਿਕ ਤੋਂ ਹੀ ਸਾਫ਼ ਕਰਵਾਓ, ਕਿਉਂਕਿ ਹਾਂਜੀ, ਉਹ ਥੋੜਾ ਵਧੀਆ ਤਰੀਕੇ ਨਾਲ ਇਸ ਦੀ ਜੋ ਪਿੱਛੇ ਡਰੇਨ ਹੈ, ਸੌਰੀ ਮੈਂ ਇਸ ਸਮੇਂ ਦਿਖਾ ਨਹੀਂ ਸਕਦਾ, ਇਸ ਦੇ ਪਿੱਛੇ ਇੱਕ ਡਰੇਨ ਹੈ, ਉਸ ਨੂੰ ਸਾਫ਼ ਕਰਨਾ ਪ੍ਰੋਪਰਲੀ ਬਹੁਤ ਜ਼ਰੂਰੀ ਹੈ।
ਕਿਉਂਕਿ ਉਹ ਕਵਰ ਵਗੈਰਾ ਚੜਾ ਕੇ ਵਧੀਆ ਬੈਸਟ ਕਰਦੇ ਆ।
ਨਹੀਂ ਤਾਂ ਕੀ ਹੁੰਦਾ ਕਿ ਤੁਸੀਂ ਦੇਖੋਗੇ ਕਿ ਥੋੜੇ ਸਮੇਂ ਬਾਅਦ ਪਾਣੀ ਦੇ ਡ੍ਰੌਪਸ ਜੋ ਹੈ ਉਹ ਬਾਹਰ ਆਉਣ ਲੱਗ ਜਾਂਦੇ ਨੇ। ਕਲਾਇੰਟ ਇਸ ਗੱਲ ਦੀ ਬਹੁਤ ਕੰਪਲੇਂਟ ਕਰਦਾ ਵੀ ਸਾਡਾ ਏਸੀ ਪਾਣੀ ਸਿੱਟ ਰਿਹਾ ਜੀ। ਤਾਂ ਉਸ ਦਾ ਰੀਜ਼ਨ ਕੀ ਹੈ? ਡਰੇਨ ਸਾਫ਼ ਨਾ ਹੋਣਾ। ਤਾਂ ਅਸੀਂ ਚਾਹਾਂਗੇ ਵੀ ਤੁਸੀਂ ਫਸਟ ਸਰਵਿਸ ਜੋ ਹੈ ਉਹ ਮਕੈਨਿਕ ਤੋਂ ਹੀ ਕਰਵਾਓ, ਤਾਂ ਜੋ ਇਸ ਦੀ ਡਰੇਨਿੰਗ ਹੈ ਜੋ ਪ੍ਰੋਪਰ।
ਅਭੀ ਜਿਹੜੀਆਂ ਕਵਰ ਖੋਲ ਕੇ ਜਾਲੀਆਂ ਵਗੈਰਾ ਸਾਫ਼ ਕਰਦੇ ਰਹੋ ਬਸ ਇਹ ਹੈ।
ਹਾਂਜੀ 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 ਆਪਣਾ ਨਾਰਮਲੀ ਟੁੱਥਪੇਸਟ ਹੈ ਜੋ ਟੁੱਥਬ੍ਰਸ਼ ਹੈ ਜੀ, ਉਸ ਨੂੰ ਆਪਣੇ ਫਿਲਟਰਸ ਰਿਮੂਵ ਕਰੋ ਤੇ ਈਜ਼ੀਲੀ ਪੋਲੇ ਹੱਥ ਨਾਲ ਤਾਂ ਤੁਸੀਂ ਇਸ ਨੂੰ ਸਾਫ਼ ਕਰ ਸਕਦੇ ਹੋ।
ਸਰਵਿਸ ਜਿਹੜੀ ਸਾਲ ਦੇ ਵਿੱਚ ਥੋੜੀ ਹੈ।
ਤਾਂ ਇਸ ਦੇ ਉੱਤੇ ਹਲਕੇ ਹਲਕੇ ਹੱਥ ਨਾਲ ਬ੍ਰਸ਼ ਲੈ ਕੇ ਮਾਰੋ, ਸਾਫ਼ ਕਰ ਲਓ ਜੀ ਜਿੰਨਾ ਤੁਹਾਡੇ ਤੋਂ।
ਇਹ ਪਤਾ ਕਦੋਂ ਲੱਗਦਾ ਵੀ ਸਰਵਿਸ ਹੋਣ ਵਾਲੀ ਹੈ ਜਾਂ ਨਹੀਂ ਹੋਣ ਵਾਲੀ ਹੈ?
ਸਰ, ਇਹ ਤੁਹਾਡੇ ਡਿਪੈਂਡ ਕਰਦਾ ਹੈ ਏਸੀ ਦੇ ਚੱਲਣ ਤੇ ਵੀ ਤੁਹਾਡਾ ਏਸੀ ਕਿੰਨਾ ਚੱਲ ਰਿਹਾ। ਦੇਖੋ, ਆਪਣੇ ਨਾਰਮਲੀ ਕੀ ਹੈ ਜੀ, ਈਵਨਿੰਗ ਦੇ ਵਿੱਚ ਕਈ ਹੁੰਦੇ ਪਰਿਵਾਰਕ ਈਵਨਿੰਗ ਦੇ ਵਿੱਚ ਹੀ ਏਸੀ ਚਲਾਉਂਦੇ ਆ ਸੌਣ ਸਮੇਂ, ਤਾਂ ਉਹਨਾਂ ਦੀ ਜਿਹੜੀ ਕੰਜੰਪਸ਼ਨ ਹੈ ਏਸੀ ਨੂੰ ਲੈ ਕੇ ਉਹ ਬਹੁਤ ਘੱਟ ਹੋ ਜਾਂਦੀ ਹੈ, ਤਾਂ ਉੱਥੇ ਨਹੀਂ ਜ਼ਰੂਰਤ ਪੈਂਦੀ ਇੰਨੀ। ਜੋ ਆਫਿਸ ਵਗੈਰਾ ਨੇ ਜਾਂ ਮਤਲਬ ਕਿ ਕੁਝ ਪਰਟੀਕੂਲਰ ਜਗ੍ਹਾ ਨੇ ਜਿੱਥੇ ਏਸੀ ਰੈਗੂਲਰ ਚੱਲਦਾ ਹੈ, ਤਾਂ ਉੱਥੇ ਇਸ ਨੂੰ ਤੁਸੀਂ ਐ ਮੰਨ ਕੇ ਚੱਲੋ ਵੀ ਸਰਵਿਸ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ।
ਤਾਂ ਸਾਲ ਦੇ ਵਿੱਚ ਮਿਨੀਮਮ 2 ਸਰਵਿਸਿਜ਼।
ਇੱਕ ਮੈਂ ਹੋਰ ਸੁਣਿਆ ਸੀ, ਕਹਿੰਦੇ ਵੀ ਜੇ ਘਰੇ ਸਫਾਈ ਚੱਲਦੀ ਹੋਵੇ, ਖਾਸ ਕਰਕੇ ਲੇਡੀਜ਼ ਵੋਕਲ ਹੁੰਦੇ ਆ, ਵੀ ਇਹਨੂੰ ਬੰਦ ਕਰਦਾ ਇਹ ਖਿੱਚ ਲੈਂਦਾ ਗਾ।
ਹਾਂਜੀ, ਇਸਨੇ ਜੋ ਇਸਦੇ ਸਿਸਟਮ ਹੈ ਜੀ ਏਸੀ ਦਾ, ਤਾਂ ਇਸਨੇ ਕੀ ਹੈ ਵੀ ਤੁਹਾਡੇ ਕਮਰੇ ਦੀ ਹੀਟ ਨੂੰ ਅਬਜ਼ੌਰਬ ਕਰਨਾ ਹੈ, ਉਸ ਨੂੰ ਸੋਖਣਾ, ਉਸ ਦੇ ਨਾਲ ਨਾਲ ਇਹ ਡਸਟ ਨੂੰ ਵੀ ਸੋਖ ਲੈਂਦਾ ਜੀ। ਤਾਂ ਇਹ ਜੋ ਇੰਨਾ ਡਸਟ ਹੈ, ਇਹ ਡਸਟ ਜੋ ਹੈ ਤੁਹਾਡੇ ਰੂਮਸ ਦੀ ਹੈ, ਇਹ ਡਸਟ ਇਸਨੇ ਤੁਹਾਡੇ ਰੂਮ ਤੋਂ ਹੀ ਲਿੱਤੀ ਹੈ ਜੀ, ਤੁਹਾਡੇ ਵੂਲਨ ਤੋਂ, ਤੁਹਾਡੇ ਰੂਮ ਦੀ ਸਫਾਈ। ਤਾਂ ਵਿਸ਼ੇਸ਼ ਤੌਰ ਤੇ ਧਿਆਨ ਰੱਖੇ ਜਾਣ ਵਾਲੀ ਗੱਲ ਹੈ ਜੀ ਕਿ ਜੇਕਰ ਤੁਸੀਂ ਸਾਫ਼ ਸਫਾਈ ਕਰ ਰਹੇ ਹੋ ਤਾਂ ਏਸੀ ਨੂੰ ਪਲੀਜ਼ ਬੰਦ ਰੱਖੋ। ਹਾਂਜੀ, ਇਹ ਕੁਝ ਬੇਸਿਕ ਪੁਆਇੰਟਸ ਹੁੰਦੇ ਨੇ ਜਿਨ੍ਹਾਂ ਦਾ ਇੱਕ ਆਮ ਇਨਸਾਨ ਨੂੰ ਤਕਰੀਬਨ ਨੌਲੇਜ ਦੇ ਵਿੱਚ ਰੱਖਣਾ ਹੀ ਚਾਹੀਦਾ।
ਤੇ ਜਿਹੜੀ ਆਪਾਂ ਫਿਲਟਰ ਜਾਲੀ ਕੱਢ ਕੇ ਸਾਫ਼ ਕਰਕੇ ਧੋ ਕੇ ਪਾਈ ਹੈ, ਉਹਦੀ ਕੋਈ ਪੁੱਠ ਸਿੱਧ ਵੀ ਹੁੰਦੀ ਹੈ ਵੀ ਇੱਧਰ ਪੈਣੀ ਇੱਧਰ ਕਿ ਕੋਈ ਚੱਕਰ ਨਹੀਂ ਜਿੱਧਰ ਪਰ
ਹਾਂਜੀ, ਹਾਂਜੀ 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 ਉਹਨਾਂ ਨਹੀਂ ਨਹੀਂ ਸਰ, ਉਹਨਾਂ ਦੇ ਲੌਕ ਸਿਸਟਮ ਹੁੰਦੇ ਨੇ। ਉਹ ਲੌਕ
ਉਹ ਇਹ ਤਾਂ ਨਹੀਂ ਕਿ ਵੀ ਇੱਧਰ ਏ ਪੈਣੀ ਇੱਧਰ ਬੀ ਪਾਉਣੀ ਹੈ ਜਾਂ ਕੋਈ ਇਸ ਤਰ੍ਹਾਂ?
ਨਹੀਂ ਨਹੀਂ, ਉਸ ਤਰ੍ਹਾਂ ਕੁਝ ਨਹੀਂ ਹੁੰਦਾ, ਲੌਕ ਹੁੰਦੇ ਨੇ, ਸੇਮ ਜਾਲੀ ਹੁੰਦੀ ਹੈ ਦੋਨੋਂ ਪਾਸੇ ਦੀ, ਤਾਂ ਉਸ ਨੂੰ ਥੋੜਾ ਮੇਜ਼ਰਮੈਂਟ ਕਰਕੇ ਦੇਖ ਕੇ ਤੁਸੀਂ ਪਾ ਸਕਦੇ ਹੋ ਈਜ਼ੀਲੀ, ਕੋਈ ਉਹ ਨਹੀਂ ਹੈ ਜੀ। ਤਾਂ ਇਹ ਗੱਲਾਂ ਨੇ, ਖਾਸ ਗੱਲਾਂ ਨੇ ਜੀ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਲਾਜ਼ਮੀ ਹੈ, ਨਹੀਂ ਤਾਂ ਤੁਹਾਡੇ ਏਸੀ ਦੀ ਜੋ ਪਰਫਾਰਮੈਂਸ ਹੈ ਉਹ ਡਾਊਨ ਹੋ ਸਕਦੀ ਹੈ। ਫਿਰ ਅਕਸਰ ਆਪਾਂ ਦੇਖਦੇ ਹਾਂ ਕਿ ਮਕੈਨਿਕ ਨੂੰ ਕੋਈ ਵੀ ਕਸਟਮਰ ਕਲੇਮ ਕਰਦਾ, ਦੇਖੋ ਜੀ ਸਾਡਾ ਏਸੀ ਸਰਵਿਸ ਹੋਣ ਤੋਂ ਬਾਅਦ <coughs> ਸੌਰੀ ਕੂਲਿੰਗ ਨਹੀਂ ਕਰ ਰਿਹਾ, ਜਾਂ ਮਤਲਬ ਕਿ ਇਸ ਦੇ ਬਲੋਅਰ ਜੋ ਹੈ ਆਵਾਜ਼ ਕਰ ਰਿਹਾ ਹੈ, ਤਾਂ ਉਹਨਾਂ ਦਾ ਸਰਵਿਸ ਦੇ ਉੱਤੇ ਬਹੁਤ ਨਿਰਭਰ ਕਰਦਾ ਜੀ। ਜੇਕਰ ਇੱਕ ਵਾਰੀ ਮਕੈਨੀਕਲ ਸਰਵਿਸ ਹੋ ਜਾਵੇ ਇਸ ਦੀ ਤਾਂ ਬੈਸਟ ਹੈ। PCB ਦਾ ਆਪਣਾ ਆਊਟਰ ਹੈ ਜੀ ਏਸੀ ਦਾ। ਇਹ ਵੈਸੇ ਤਾਂ ਨਾਨ ਇਨਵਰਟਰ ਏਸੀ ਹੈ ਜੀ, ਪਰ ਅੱਜ ਕੱਲ ਜੋ ਟ੍ਰੈਂਡ ਆ ਉਹ ਇਨਵਰਟਰ ਏਸੀ ਦਾ ਹੀ ਹੈ। ਤਾਂ ਉਹਨਾਂ ਦੇ ਵਿੱਚ ਆਹ ਦੇਖੋ ਜੀ, ਇੱਧਰ ਫੈਨ ਲੱਗਿਆ ਜੀ, ਇਹ ਫੈਨ ਦੇ ਅਗਲੇ ਪਾਸੇ ਇੱਕ ਮੋਟਰ ਲੱਗੀ ਹੈ ਜੀ ਜੋ ਇਸ ਨੂੰ ਚਲਾਉਂਦੀ ਹੈ। ਤਾਂ ਉਹ ਮੋਟਰਾਂ ਜੋ ਹੈ ਨਾ, ਅੱਜ ਕੱਲ ਡੀਸੀ ਵੋਲਟੇਜ ਮੋਟਰਾਂ ਲੱਗਦੀਆਂ ਨੇ ਜੀ। ਹਲਕੇ ਫੁਲਕੇ ਜੇ ਵੀ ਇਸ ਦੇ ਐਂਟੀ ਕਲੌਕਵਾਈਜ਼ ਚੱਲਣ ਦੇ ਨਾਲ ਜਾਂ ਕਲੌਕਵਾਈਜ਼।
ਜਿਹੜੇ ਹੁਣ ਜਿਵੇਂ ਘਰੇ ਸਰਵਿਸ ਕਰਦੇ ਆ ਤਾਂ ਪੈਪ ਚੱਕਦੇ ਆ ਮਾਰਦੇ ਆ, ਉਹ ਪੱਖਾ ਘੁਮਾਉਣਗੇ ਵੀ ਤੇਜ਼ ਘੁੰਮਦਾ।
ਹਾਂਜੀ ਹਾਂਜੀ, ਨਹੀਂ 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 ਸਰ, ਉਹ ਗਲਤ, ਨਹੀਂ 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 ਨਹੀਂ, ਉਹ ਗਲਤ ਹੈ, ਟੋਟਲੀ ਗਲਤ ਹੈ ਜੀ। ਤਾਂ ਡਾਇਰੈਕਸ਼ਨ ਦਾ ਤਾਂ ਦੇਖੋ ਮਕੈਨਿਕ ਨੂੰ ਵੀ ਨਹੀਂ ਪਤਾ ਹੁੰਦਾ ਕਿ ਜੋ ਮੋਟਰ ਦੀ ਡਾਇਰੈਕਸ਼ਨ ਹੈ ਉਹ ਕਲੌਕਵਾਈਜ਼ ਹੈ ਜਾਂ ਐਂਟੀ ਕਲੌਕ ਹੈ। ਤਾਂ ਮਕੈਨਿਕ ਜੋ ਇਸ ਨੂੰ ਸਰਵਿਸ ਕਰੇਗਾ ਤਾਂ ਧਿਆਨ ਰੱਖੇਗਾ ਕਿ ਮੋਟਰ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਪਾਣੀ ਨਾ ਜਾਵੇ ਔਰ ਜੋ ਬਲੋਅਰ ਦਾ ਇਹ ਆਪਣਾ ਫੈਨ ਹੈ ਇਹ ਨਾ ਘੁੰਮੇ, ਨਾ ਕਲੌਕਵਾਈਜ਼ ਨਾ ਐਂਟੀ ਕਲੌਕ। ਇਸ ਤਰ੍ਹਾਂ ਹੋਣ ਦੇ ਨਾਲ ਕੀ ਹੁੰਦਾ ਕਿ ਇਹ ਫਿਰ ਤੋਂ ਇਹ ਗੱਲ ਆ ਜਾਂਦੀ ਹੈ ਕਿ ਇਲੈਕਟ੍ਰਿਸਿਟੀ ਨੂੰ ਜਨਰੇਟ ਕਰ ਲੈਂਦੇ ਨੇ ਜੀ, ਬਹੁਤ ਘੱਟ ਮਾਰਜਨ ਹੁੰਦਾ ਇਹਨਾਂ ਮੋਟਰਸ ਦਾ, ਤੇ ਨਾਲ ਦੀ ਨਾਲ ਕੀ ਹੈ ਕਿ ਇਸ ਦੀ PCB ਜਾਂ ਮੋਟਰ ਤੁਹਾਡੀ ਸ਼ਾਰਟ ਹੋ ਜਾਏਗੀ, ਜੋ ਕਿ ਰਿਪੇਅਰੇਬਲ ਨਹੀਂ ਹੈ। ਤਾਂ ਇਸ ਚੀਜ਼ ਤੋਂ ਬਚਣਾ ਚਾਹੀਦਾ ਗਾ।
ਤੇ ਜਿਹੜੀ ਵਿੰਡੋ ਹੁੰਦਾ ਉਹਦੇ 'ਚ ਵੀ ਇਹੀ ਸਿਸਟਮ
ਤੇ ਹਾਂਜੀ ਹਾਂਜੀ, ਨਹੀਂ ਥੋੜਾ ਵਿੰਡੋ ਦੇ ਵਿੱਚ ਅਲੱਗ ਹੋ ਜਾਂਦਾ ਜੀ। ਤਾਂ ਵਿੰਡੋ ਦੇ ਵਿੱਚ ਕੁਝ ਗੱਲਾਂ ਹੁੰਦੀਆਂ ਧਿਆਨ ਰੱਖਣ ਯੋਗ।
ਨਹੀਂ? ਇਹ ਪੱਖਿਆ ਤੇ ਤਾਂ ਉੱਤੇ ਵੀ ਪਾਣੀ ਮਾਰ ਕੇ ਉਹ ਵੀ ਘੁੰਮਦਾ ਹੀ ਹੈ।
ਨਹੀਂ ਨਹੀਂ, ਘੁੰਮਦਾ ਸਰ, ਉਹਨਾਂ ਦੇ ਵਿੱਚ ਕੀ ਹੁੰਦਾ, ਜੋ ਫੈਨ ਮੋਟਰ ਆ ਉਸ ਨੂੰ ਕਵਰ ਕਰਨਾ ਹੁੰਦਾ ਗਾ।
ਨਾ ਕਿ ਮਤਲਬ ਕਿ ਉਹਦੇ ਵਿੱਚ ਕੀ ਹੈ, ਤੁਹਾਨੂੰ PCB ਵਗੈਰਾ ਨੂੰ ਕਵਰ ਕਰਨਾ ਜੀ, ਤੁਹਾਡੀ ਫੈਨ ਮੋਟਰ ਨੂੰ ਕਵਰ ਕਰਨਾ ਗਾ, ਤਾਂ ਜੋ ਪਾਣੀ ਨਾ ਚਲਿਆ ਜਾਵੇ ਉਹਨਾਂ ਦੇ ਵਿੱਚ। ਘੁੰਮਣ ਤੋਂ ਬਚਾਉਣਾ ਜੀ, ਆਪਾਂ ਘੁਮਾਉਣਾ ਨਹੀਂ ਹੈ ਇਸ ਨੂੰ। ਪਹਿਲੀ ਗੱਲ ਇਹ ਹੈ ਕਿ ਆਪਾਂ ਫੈਨ ਨੂੰ ਘੁਮਾਉਣਾ ਨਹੀਂ ਹੈ, ਉਸ ਨੂੰ ਸਾਫ਼ ਕਰਨਾ ਹੈ। ਤਾਂ ਸਾਫ਼ ਕਰਨ ਲਈ ਬੈਸਟ ਇਹ ਹੈ ਵੀ ਤੁਸੀਂ ਆਪਣੀ PCB ਉਸ ਨੂੰ ਸੇਫ ਕਰੋ ਪਹਿਲਾਂ ਤੇ ਆਪਣੀ ਮੋਟਰ ਨੂੰ ਸੇਫ ਕਰੋ। ਇਸ ਦੇ ਆਊਟਰ ਨੂੰ ਜੋ ਇਹ ਹੀਟਿੰਗ ਕੋਇਲ ਹੁੰਦਾ ਜੀ, ਇਸ ਦੀ ਬੈਕ ਸਾਈਡ ਇਸ ਤਰ੍ਹਾਂ ਇਹ ਹੀਟਿੰਗ ਕੋਇਲ ਹੈ ਜੀ, ਜੋ ਹੀਟ ਨੂੰ ਜਨਰੇਟ ਕਰਦਾ। ਇਹ ਹੀਟ ਬਹੁਤ ਹੀਟਡ ਹੁੰਦਾ, ਇਸ ਦੀ ਹੀਟ ਨੂੰ ਹੀ ਆਊਟਰ ਦੇ ਫੈਨ ਰਾਹੀਂ ਬਾਹਰ ਕੱਢਿਆ ਜਾਂਦਾ ਜੀ। ਤਾਂ ਇਸ ਦਾ ਵੀ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਇਸ ਨੂੰ ਸਾਫ਼ ਕਰਨ ਲਈ ਵੀ ਕੁਝ ਗੱਲਾਂ ਦੇ ਜੋ ਆਪਾਂ ਨੂੰ ਜ਼ਰੂਰੀ ਬੇਸਿਕ ਗੱਲਾਂ ਦੀ ਨੌਲੇਜ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਵੀ ਇਹ ਕਿਸ ਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾ ਸਕਦਾ। ਕਿਸੇ ਵੀ ਹਾਲਤ ਦੇ ਵਿੱਚ ਇਧਰ ਇਹ ਬਾਲ ਨੇ ਜੀ ਏਸੀ ਦੇ, ਇਹਨਾਂ ਨੂੰ ਬਚਾਉਣਾ ਚਾਹੀਦਾ। ਇਹਨਾਂ ਨੂੰ ਬਚਾਉਣਾ ਤੁਸੀਂ ਹਰ ਹਾਲ ਦੇ ਵਿੱਚ ਕਿ ਇਹਨਾਂ ਨੂੰ ਠੋਕਰ ਨਾ ਲੱਗੇ ਜਾਂ ਫਿਰ ਇਹਨਾਂ ਦੇ ਕਿਸੇ ਕਿਸਮ ਦੇ ਕੋਈ ਚੀਜ਼ ਨਾ ਲੱਗੇ, ਤਾਂ ਉਸ ਹਿਸਾਬ ਨਾਲ ਇਸ ਨੂੰ ਬਚਾਓ ਜੀ, ਕਿਉਂਕਿ ਇਸ ਦੇ ਹਿੱਲਣ ਨਾਲ ਜਾਂ ਵਾਈਬ੍ਰੇਟ ਕਰਨ ਨਾਲ ਤੁਹਾਡੇ ਏਸੀ ਦੀ ਗੈਸ ਲੀਕੇਜ।
ਹੋਰ ਪੁੱਛਦੇ ਸੀ, ਕਈ ਘਰਾਂ ਦੇ ਦੇਖਿਆ ਜਾਂ ਆਫਿਸਾਂ ਦੇ ਵਿੱਚ ਕਈ ਕਈ ਏਸੀ ਹੁੰਦੇ ਆ।
ਹਾਂਜੀ।
ਫਿਰ ਉਹ ਆ ਜਿਹੜੇ ਉੱਪਰਲੇ ਪਾਸੇ ਆਊਟਡੋਰ ਹੁੰਦੇ ਆ, ਇਹਨਾਂ ਨੂੰ ਆਪਸ ਵਿੱਚ ਕਿੰਨੀ ਦੂਰੀ ਤੇ ਰੱਖਣਾ ਚਾਹੀਦਾ ਜਾਂ?
ਸਰ ਦੇਖੋ, ਇਹਨਾਂ ਦੀ ਜੋ ਹਵਾ ਹੈ, ਹੀਟਿੰਗ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਦੀ ਵਾਇਰਿੰਗ ਉਹ ਹੈ ਜੀ, ਹਵਾ ਜਾਂਦੀ ਹੈ ਵੀ ਉਹ ਇੱਕ ਦੂਜੇ ਨੂੰ ਨਾ ਅਟੈਚ ਕਰੇ, ਇਹ ਇੱਕ ਦੂਜੇ ਦੇ ਆਪੋਜ਼ਿਟ ਹੀ ਹੋਣ ਤਾਂ ਬੈਸਟ ਹੈ ਜੀ, ਕਿਉਂਕਿ ਇਹਨਾਂ ਨੇ ਹੀਟ ਹੀ ਕੱਢਣੀ ਹੁੰਦੀ ਹੈ ਬਾਹਰ। ਤਾਂ ਇਸ ਚੀਜ਼ ਦਾ ਵੀ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਜੀ ਵੀ ਤਕਰੀਬਨ ਤੁਸੀਂ ਇਹ ਮੰਨ ਕੇ ਚੱਲੋ ਵੀ 2-3 ਫੁੱਟ ਤੋਂ ਵੱਧ ਦੀ ਦੂਰੀ ਤਾਂ ਚਾਹੀਦੀ ਚਾਹੀਦੀ ਇਹਨਾਂ ਲਈ। ਤੇ ਖਾਸ ਗੱਲ ਇਹਨਾਂ ਦੇ ਉੱਪਰ ਜੇਕਰ ਤੁਸੀਂ ਕੋਈ ਸ਼ੈੱਡ ਵਗੈਰਾ ਦਾ ਇੰਤਜ਼ਾਮ ਕਰ ਦਿੰਦੇ ਹੋ ਤਾਂ ਇਸ ਦੀ ਲਾਈਫ ਜੋ ਹੈ ਉਹ ਦੁੱਗਣੀ ਹੋ ਜਾਵੇਗੀ। ਇਸ ਤਰ੍ਹਾਂ ਕੁਝ ਕੁ ਗੱਲਾਂ ਨੇ ਜੋ ਧਿਆਨ ਰੱਖਣ ਯੋਗ ਨੇ ਜੀ।